ਸਵਾਗਤ ਹੈ ਜੀ ਕਿਸਾਨ ਵੀਰਾਂ ਦਾ Mehraj Dairy farm ਦੇ ਵਿੱਚ। ਕਿਸਾਨ ਵੀਰੋ, ਜਿਹੜੀ ਅੱਜ ਫੇਰ ਵੀਡੀਓ ਬਣਾ ਰਿਹਾ ਪਿੰਡ ਘਣੀਆਂ, ਤਹਿਸੀਲ ਜੈਤੋ ਤੇ ਜ਼ਿਲ੍ਹਾ ਮਿੱਤਰੋ ਫਰੀਦਕੋਟ, ਤੇ ਬਾਈ ਗੁਰਸਰਨ ਦੇ ਘਰੋਂ ਆਪਾਂ ਵੀਡੀਓ ਬਣਾ ਰਹੇ ਆ ਤੇ ਵੀਡੀਓ ਦੇ ਵਿੱਚ ਇੱਕ ਤੁਹਾਨੂੰ ਦਿਖਾ ਰਹੇ ਆ ਪੰਜ ਨਗ, ਪੰਜਾਂ ਦੀ ਜਿਹੜੀ ਵੱਖਰੋ ਵੱਖਰੀ ਡਿਟੇਲ ਹੈ ਤੇ ਸਾਰੇ ਨਗ ਮਿੱਤਰੋ ਸੋਹਣੇ ਆ। ਜਿਹੜੇ ਵੀ ਵੀਰ ਭਰਾ ਨੂੰ ਪਸੰਦ ਆਉਂਦੇ ਆ ਤਾਂ ਬਾਈ ਦੇ ਨਾਲ ਕਰੋ ਸੰਪਰਕ ਤੇ ਕਰਦੇ ਆ ਬਾਈ ਦੇ ਨਾਲ ਗੱਲਬਾਤ ਤੇ ਕੱਲੇ ਕੱਲੇ ਪਸ਼ੂ ਦੀ ਮਿੱਤਰੋ ਆਪਾਂ ਡਿਟੇਲ ਦੇਵਾਂਗੇ। ਜੇਕਰ ਕਿਸੇ ਭਰਾ ਨੇ ਵੀਡੀਓ ਬਣਵਾਉਣੀ ਹੈ ਤਾਂ ਆਪਣਾ ਨੰਬਰ ਹੈ ਜੀ 98724 ਤੇ 82124। ਸਭ ਤੋਂ ਪਹਿਲਾਂ ਲੈ ਕੇ ਆਇਆ ਮਿੱਤਰੋ ਸ਼ੌਕੀਨ ਝੋਟੀ, ਬਹੁਤ ਹੀ ਸੋਹਣੀ ਤੇ ਕਟਿੰਗ ਬਾਈ ਦੀ ਕੀਤੀ ਵੀ ਆ ਤੇ ਕਰਦੇ ਆ ਬਾਈ ਦੇ ਨਾਲ ਗੱਲਬਾਤ। ਹਾਂਜੀ ਬਾਈ ਜੀ, ਸਤਿ ਸ੍ਰੀ ਅਕਾਲ।
ਸਤਿ ਸ੍ਰੀ ਅਕਾਲ ਜੀ।
ਕੀ ਹਾਲ ਚਾਲ ਹੈ?
ਠੀਕ ਹੈ ਜੀ, ਬਹੁਤ ਵਧੀਆ ਜੀ।
ਕਿੰਨਾ ਕੁ ਪਿਆਰ ਮਿਲਿਆ ਪਿਛਲੀ ਵੀਡੀਓ ਨੂੰ?
ਬਹੁਤ ਵਧੀਆ ਜੀ।
ਵਧੀਆ ਜੀ।
ਹਾਂਜੀ ਹਾਂਜੀ, ਬਹੁਤ ਵਧੀਆ।
ਤੇ ਸਭ ਤੋਂ ਪਹਿਲਾਂ ਇਸ ਝੋਟੀ ਦੀ ਗੱਲ ਕਰੀਏ ਹਨਾ, ਤੇ ਕੱਦ ਕਾਠ ਦੀ ਮਿੱਤਰੋ ਸੋਹਣੀ ਆ, ਪੂਰੀ ਸ਼ੌਕੀਨ ਝੋਟੀ ਹੈ।
ਹਾਂਜੀ।
ਤੇ ਉਮਰ ਕਿੰਨੀ ਕੁ ਹੋਊਗੀ?
ਉਮਰ ਇਹਦੀ 2.25 ਸਾਲ ਆ ਜੀ, ਦੰਦੋਂ ਖੀਰੀ ਆ ਹਜੇ।
ਹਜੇ ਦੰਦੋਂ ਖੀਰੀ ਆ।
ਹਾਂਜੀ, ਅੱਜ ਤਾਰਾਂ ਫੁੱਲ ਦੇਈ ਜਾਂਦੀ ਆ, ਬੰਦਾ ਆਪਦੀ ਮਰਜ਼ੀ ਨਾਲ ਜਿਹੜਾ ਮਰਜ਼ੀ ਟੀਕਾ ਲਵਾ ਸਕਦਾ ਜੀ।
ਓਕੇ।
ਹਾਂਜੀ।
ਤੇ ਬਹੁਤ ਹੀ ਮਿੱਤਰੋ ਕੱਦ ਕਾਠ ਦੀ, ਪਿੱਠ ਪੁੜੇ ਦੀ ਚੰਗੀ ਤੇ ਕੋਈ ਫੋਟ ਚੰਗਾ ਮੋਟਾ ਮਿੱਤਰੋ ਥਣਾਂ, ਕੱਲਾ ਕੱਲਾ ਥਣ ਤੇ ਕੱਦ ਕਾਠ ਦੀ ਸਿਹਤ ਪੱਖੋਂ ਫੇਰ ਆਪਾਂ ਕਹਿੰਦੇ ਬਹੁਤ ਸੋਹਣੀ। ਤੇ ਮੁੱਲ ਕੀ ਕਰਤਾ ਜੀ?
ਮੁੱਲ ਇਹਦਾ 85,000 ਰੁਪਈਆ ਜੀ।
ਥੋੜਾ ਧੱਕਾ ਨਹੀਂ?
ਨਹੀਂ ਜੀ, ਜਾਨਵਰ ਮਿਲ ਹੀ ਨਹੀਂ ਰਹੇ ਜੀ।
ਓਕੇ।
ਹਾਂਜੀ, ਜਿਹੜਾ ਸ਼ੌਕੀਨ ਜਾਨਵਰ ਆ।
ਕਈ ਭਰਾ ਨਾ, ਕਈ ਭਰਾ ਕਮੈਂਟ ਵੀ ਕਰਨਗੇ ਨਾ, ਅਗਲਾ ਕਹਿੰਦਾ 85 ਦੀ।
ਹਾਂਜੀ, ਇਹਨੂੰ ਕੋਈ ਬੰਦਾ ਸ਼ੌਂਕ ਵਾਲਾ ਹੀ ਖਰੀਦੂਗਾ ਬਾਈ।
ਚਲੋ ਹਾਂ, ਸ਼ੌਂਕ ਵਾਲਾ ਖਰੀਦੋ ਹਨਾ।
ਹਾਂ, ਸ਼ੌਂਕ ਵਾਲਾ ਤੇ ਵੱਡੇ ਦਿਲ ਵਾਲਾ ਖਰੀਦੂਗਾ।
ਠੀਕ ਹੈ।
ਹਾਂ, ਵੀ ਹਰੇਕ ਬੰਦਾ ਯਾਨੀ ਕਿ ਇਹਨੂੰ ਖਰੀਦਦਾ ਨਹੀਂ, ਬਹੁਤ ਦਿਲ ਖੋਲ ਕੇ ਰੁਪਈਏ ਲਾਏ ਆ ਇਹਦੇ ਤੇ।
ਛੋਟੇ ਵੀ ਦਿਲ ਖੋਲ ਕੇ ਲਾਏ ਵੇ।
ਹਾਂਜੀ ਹਾਂ, ਦਿਲ ਖੋਲ ਕੇ, ਪੂਰੇ ਦਿਲ ਖੋਲ ਕੇ ਰੁਪਈਏ ਲਾਏ ਆ।
ਠੀਕ ਹੈ ਮਿੱਤਰੋ, ਖੀਰੀ ਝੋਟੀ ਆ।
ਮੇਲੇ ਵਾਲੀ ਝੋਟੀ ਆ ਇਹ, ਕੋਈ ਐ ਨਹੀਂ ਹੈਗਾ ਵੀ ਉਹੀ ਆ।
ਹਾਂ ਵੀ ਐ ਨਹੀਂ ਕਹਿ ਸਕਦਾ ਵੀ ਉਹੀ ਆ ਹਨਾ।
ਹਾਂ, ਉਹੀ ਅਗਲਾ ਨਹੀਂ ਕਹਿ ਸਕਦਾ ਕੋਈ ਲੰਡੂ ਆ ਗਈ ਵੀ।
ਹਾਂ, ਤੋਰੋ ਜੀ ਫਿਰ ਖੋਲ ਕੇ ਤੋਰ ਕੇ ਦਿਖਾਓ।
ਹਾਂ,
ਕੱਲਾ ਕੱਲਾ ਪਸ਼ੂ ਮਿੱਤਰੋ ਆਪਾਂ ਤੁਹਾਨੂੰ ਦਿਖਾਵਾਂਗੇ। ਤੇ ਪਹਿਲੇ ਜਿਹੜੀ ਝੋਟੀ ਆ ਮਿੱਤਰੋ, ਕੱਦ ਕਾਠ ਦੀ ਸਿਹਤ ਪੱਖੋਂ ਤੇ ਪਿੱਠ ਪੁੜੇ ਦੀ ਗੱਲ ਵੱਖਰੀ ਹੈ, ਮੇਲਿਆਂ ਵਾਲੀ ਝੋਟੀ ਆਪਾਂ ਕਹਿ ਸਕਦੇ ਹਾਂ। ਤੇ ਕੋਈ ਜਿਹੜਾ ਉਹ ਭਰਾ ਕਿਸੇ ਕੋਲੇ ਕੋਈ ਸ਼ੌਂਕ ਤੌਰ ਤੇ ਰੱਖਣਾ ਚਾਹੁੰਦਾ ਤਾਂ ਤੁਸੀਂ ਜ਼ਰੂਰ ਬਾਈ ਨਾਲ ਕਰੋ ਸੰਪਰਕ। ਮਾਂ ਦਾ ਜਿਹੜਾ ਦੁੱਧ ਦਾ ਰਿਕਾਰਡ ਵੀ ਬਾਈ ਕਹਿੰਦਾ ਫੁੱਲ ਦੱਸਿਆ, ਪਰ ਆਪਾਂ ਉਹ ਦੱਸਦੇ ਨਹੀਂ ਕਿਉਂਕਿ ਕਈ ਭਰਾ ਕਹਿਣਗੇ ਵੀ ਇੰਨੇ ਲੀਟਰ ਵਾਲੀ ਕੌਣ ਦਿੰਦਾ। ਤੇ ਮੋੜ ਲਓ ਜੀ। ਬਹੁਤ ਹੀ ਸੋਹਣਾ ਫੇਸ ਕੁਆਲਿਟੀ, ਸਰੀਰ ਪੱਖੋਂ ਤੇ ਸਿੰਗ ਵੀ ਮਿੱਤਰੋ, ਕੱਲੀ ਕੱਲੀ ਚੀਜ਼ ਮਿੱਤਰੋ ਸੋਹਣੀ ਹੈ। ਸਰੀਰ ਦੀ ਬਣਤਰ ਵੀ ਸੋਹਣੀ ਆ, ਪਿੱਠ ਪੁੜੇ ਦੀ ਵੀ ਆ। ਤੇ ਜਿਹੜੇ ਵੀ ਵੀਰ ਭਰਾ ਨੂੰ ਲੋੜ ਹੋਵੇ, ਮੁੱਲ ਬਾਈ ਨੇ ਕਰਤਾ ਮਿੱਤਰੋ 85,000 ਤੇ ਮੇਲਿਆਂ ਦੇ ਵਿੱਚ ਲਿਜਾਣ ਵਾਲੀ ਮਿੱਤਰੋ ਝੋਟੀ ਇਹ ਤੁਹਾਨੂੰ ਪਹਿਲੇ ਨੰਬਰ ਤੇ ਆਪਾਂ ਦਿਖਾਈ ਹੈ। ਜ਼ਰੂਰੀ ਨਹੀਂ ਕਹਿ ਸਕਦੇ ਵੀ ਪਹਿਲਾ ਨੰਬਰ ਲੈ ਕੇ ਆਊ, ਪਰ ਮੇਲੇ ਦੇ ਵਿੱਚੋਂ ਨੰਬਰ ਜ਼ਰੂਰ ਲੈ ਕੇ ਆਊ ਜਿਹੜਾ ਵੀ ਲੈ ਕੇ ਆਵੇ। ਤੇ ਦੂਜੇ ਨੰਬਰ ਤੇ ਫੇਰ ਕੁੰਡੀ ਝੋਟੀ, ਇਹ ਮੂੰਹੋਂ ਕਿਵੇਂ ਆ?
ਇਹ ਦੋ ਦੰਦ ਆ ਜੀ।
ਮੂੰਹੋਂ ਦੋ ਦੰਦ ਆ ਹਨਾ, ਤੇ ਬਣੀ ਵੀ ਹੈ ਮਾੜੀ ਮੋਟੀ।
ਹਾਂਜੀ ਹਾਂਜੀ, ਬਣੀ ਵੀ ਹੈ ਜੀ, ਇਹਨੂੰ 32 33 ਦਿਨ ਹੋ ਗਏ ਜੀ। 13 ਫਰਵਰੀ ਦਾ ਟੀਕਾ ਭਰਿਆ ਮਾਲਕਾਂ ਦੇ ਦੱਸਣ ਅਨੁਸਾਰ, ਪਰ ਨਹੀਂ ਜੀ।
ਠੀਕ ਹੈ। ਕੋਈ ਫੋੜ ਸਾਖ ਤਾਂ ਨਹੀਂ? ਹਾਂ, ਦਿਖਾਇਓ ਮਾੜਾ ਜਿਹਾ।
ਠੀਕ ਆ, ਚੰਗਾ ਮੋਟਾ ਥਣ ਆ ਪੂਰਾ ਇਹਦਾ ਵੀ, ਹਨਾ?
ਹਾਂਜੀ।
ਇਹਨੂੰ ਵੀ ਤੋਰ ਦਿਓ ਜੀ। ਤੇ ਕੱਲਾ ਕੱਲਾ ਪਸ਼ੂ ਆਪਾਂ ਮਿੱਤਰੋ ਡਿਟੇਲ ਦਿੰਦੇ ਜਾਵਾਂਗੇ। ਤੇ ਸੋਹਣੀ ਝੋਟੀ ਆ, ਤੇ ਜਰੂਰ ਬਾਈ ਦੇ ਨਾਲ ਇਹ ਵੀ ਸੰਪਰਕ ਕਰਿਓ, ਕਿਉਂਕਿ ਜਿਹੇ ਜਿਹੇ ਰੁਪਈਏ ਲਾਉਣੇ ਆ ਮਿੱਤਰੋ, ਉਹ ਜਿਹਾ ਤੁਹਾਨੂੰ ਪਸ਼ੂ ਦਿਖਾਉਂਦੇ ਜਾਵਾਂਗੇ। ਕੱਦ ਕਾਠ ਦੀ ਸੋਹਣੀ ਆ, ਸਿਹਤ ਪੱਖੋਂ ਵੀ ਮਿੱਤਰੋ ਸੋਹਣੀ ਆ ਤੇ ਪਿੱਠ ਪੁੜੇ ਦੀ ਵੀ ਚੰਗੀ ਆ। ਮੋੜ ਲਿਆ। ਕੁੰਡੀ ਝੋਟੀ ਆ ਤੇ 13 ਫਰਵਰੀ ਦਾ ਬਾਈ ਕਹਿੰਦਾ ਵੀ ਟੀਕਾ ਲੱਗਿਆ ਵਾ।
ਆ ਜਾ।
ਤੇ ਜਿਹੜਾ ਵੀ ਭਰਾ ਲੈ ਕੇ ਜਾਊਗਾ, ਮਹੀਨਾ 20 ਦਿਨ ਮਿੱਤਰੋ ਜ਼ਰੂਰ ਦੇਖਿਓ, ਜਾਣ ਸਾਰ ਕੋਈ ਦਵਾਈ ਨਾ ਦਿਓ। ਤੇ ਕਿਉਂਕਿ ਜਦੋਂ 21 ਦਿਨ ਮਿੱਤਰੋ ਕ੍ਰਾਸ ਕਰ ਜਾਂਦਾ ਤਾਂ ਤਕਰੀਬਨ ਗੱਭਣ ਹੀ ਰਹਿ ਜਾਂਦਾ ਪਸ਼ੂ। ਇਹ ਸਾਰੀ ਜਿਹੜੀ ਰਿਪੋਰਟ ਹੈ ਮਾਲਕਾਂ ਦੇ ਦੱਸਣ ਦੇ ਮੁਤਾਬਕ, ਆਪਾਂ ਉਵੇਂ ਤੁਹਾਨੂੰ ਡਿਟੇਲ ਦੇਵਾਂਗੇ।
ਹਾਂਜੀ, ਅਸੀਂ ਉਵੇਂ ਦੱਸਤਾ ਜੀ।
ਹਾਂਜੀ,
ਖਾਲੀ ਮੰਨ ਕੇ ਦੇਵਾਂਗੇ ਆਪਾਂ ਜੀ।
ਮੰਨ ਕੇ ਖਾਲੀ ਦੇਵੋਗੇ ਵੀ?
ਹਾਂ, ਉਹ ਕਿਸਮਤ ਹੈਗਾ।
ਹਾਂ, ਵੀ ਮਹੀਨਾ 20 ਦਿਨ ਦੇਖ ਲੈਣਾ, ਹਨਾ?
ਹਾਂਜੀ।
ਹਾਂਜੀ ਹਾਂਜੀ ਹਾਂਜੀ।
ਓਕੇ, ਰੇਟ ਕੀ ਕਰਤਾ ਜੀ?
ਰੇਟ ਦਾ 50,000 ਰੁਪਏ।
50।
ਹਾਂਜੀ।
ਓਕੇ, ਇਹ ਵੀ ਮਿੱਤਰੋ ਬਹੁਤ ਸੋਹਣੀ ਸ਼ੌਕੀਨ ਝੋਟੀ ਹੈ। ਤੇ ਤੀਜੇ ਨੰਬਰ ਤੇ ਬੱਲੀ ਝੋਟੀ ਹੈ ਨਾ?
ਹਾਂਜੀ।
ਦੋਨੇ ਪੈਰ ਥੋੜੇ ਥੋੜੇ ਚਿੱਟੇ ਆ ਨਾ?
ਹਾਂਜੀ, ਇਹਦੇ ਪਿਛਲੇ ਪੈਰ ਚਿੱਟੇ ਆ ਥੋੜੇ ਜਿਹੇ।
ਤੇ ਮੂੰਹੋਂ ਕਿਵੇਂ ਆ?
ਇਹ ਦੋ ਦੰਦ ਆ ਜੀ।
ਇਹ ਵੀ ਦੋ ਦੰਦ ਆ। ਤੋਰੋ ਜੀ ਇਹਨੂੰ ਵੀ। ਕੋਈ ਫੋੜ ਸਕਦਾ ਨਹੀਂ?
ਨਹੀਂ ਜੀ।
ਨਹੀਂ।
ਥਣ ਇਹਦਾ ਵੀ ਬਹੁਤ ਮੋਟਾ ਲੱਗਿਆ, ਹਨਾ?
ਹਾਂਜੀ।
ਓਕੇ, ਇਹ ਮਿੱਤਰੋ ਮਹੀਨਾ 2 ਮਹੀਨੇ ਸਾਂਭ ਕੇ ਟੀਕਾ ਲੈਣ ਵਾਲੀ ਆ, ਕਿਉਂਕਿ ਕੱਦ ਥੋੜਾ ਜਿਹਾ ਛੋਟਾ ਹੈ। ਤੇ 2 ਮਹੀਨੇ 2.5 ਮਹੀਨੇ ਮਿੱਤਰੋ ਖੁਰਾਕ ਤੇ ਦੋ ਕੱਟੇ ਪਾ ਕੇ ਤਾਂ ਤਿਆਰ ਹੋ ਜਾਣੀ ਆ। ਮੋੜ ਲਓ ਜੀ, ਮੋੜ ਲਓ, ਬਸ ਇੱਥੇ ਮੋੜ ਲਿਓ। ਬੱਲੀ ਝੋਟੀ ਹੈ ਤੇ ਮਗਰਲੇ ਪੈਰਾਂ ਦੇ ਵਿੱਚ ਵੀ ਮਿੱਤਰੋ ਚਿੱਟਾ ਹੈ। ਰੇਟ ਕੀ ਕਰਤਾ ਜੀ ਇਹਦਾ ਵੀ?
ਇਹਦਾ 45,000 ਰੁਪਏ।
45, ਓਕੇ। ਤੇ ਤੀਜੇ ਨੰਬਰ ਤੇ, ਚੌਥੇ ਨੰਬਰ ਤੇ ਜਿਹੜੀ ਇਹ ਵੀ ਚੰਗੀ ਹੈ, ਸਿਹਤ ਪੱਖੋਂ ਸੋਹਣੀ ਹੈ, ਸਰੀਰ ਦੀ ਬਣਤਰ ਵੀ ਇਹਦੀ ਵੀ ਚੰਗੀ ਹੈ। ਇਹਦਾ ਵੀ ਕੋਈ, ਇਹਦੀ ਪੂਛ ਜਮਾਂ ਕਾਲੀ ਆ, ਹਨਾ?
ਹਾਂਜੀ, ਇਹਨਾਂ ਦੋਨਾਂ ਦੀਆਂ ਹੀ ਕਾਲੀਆਂ ਪੁੱਛ ਹਾਂਜੀ, ਜੈਡ ਬਲੈਕ।
ਜੈਡ ਬਲੈਕ ਜਮਾ, ਹਨਾ? ਥਣ ਤਾਂ ਪਏ ਆ, ਹਨਾ? ਕੱਲੇ ਦੂਰੀ ਵੀ ਬਹੁਤ ਹੈ।
ਹਾਂਜੀ ਹਾਂ, ਬੂਥਿਆਂ ਵਰਗੇ ਥਣ ਪਏ ਆ ਜੀ।
ਹਾਂ, ਤੇ ਕਿੰਨੀ ਕੁ ਉਮਰ ਹੋਊ ਇਹਦੀ ਜੀ?
ਇਹ ਸਵਾ ਕੁ ਸਾਲ ਹੋਊਗੀ।
ਓਕੇ, ਠੀਕ ਹੈ। ਇਹਨੂੰ ਘੱਟੋ ਘੱਟ ਮਿੱਤਰੋ 4 ਮਹੀਨੇ 5 ਮਹੀਨੇ ਸਾਂਭਣਾ ਪੈਣਾ, ਕਿਉਂਕਿ ਜੇ ਆਪਾਂ ਮਹੀਨੇ ਦੱਸਾਂਗੇ ਫੇਰ ਹੀ ਇਹ ਬੰਦੇ ਨੂੰ, ਹਰ ਭਰਾ ਨੂੰ ਅੰਦਾਜ਼ਾ ਲੱਗਦਾ ਵੀ ਉਹਦਾ ਕੱਦ ਕਿੱਡਾ ਹੋਣਾ। ਮੋੜ ਲਓ ਜੀ ਬਸ। ਰੇਟ ਕੀ ਕਰਤਾ ਜੀ?
ਇਹਦਾ 30,000 ਰੁਪਏ ਜੀ।
30। ਚਲੋ ਮੰਨੋ ਜੀ ਇਹ ਵੀ। ਸੋ ਜੇਕਰ ਕਿਸੇ ਭਰਾ ਨੇ ਵੀਡੀਓ ਬਣਵਾਉਣੀ ਹੈ ਤਾਂ ਫਿਰ ਆਪਣਾ ਨੰਬਰ ਦੱਸ ਦਿਆਂ ਜੀ, 98724 ਤੇ 82124। ਤੇ ਪੰਜਵੇਂ ਨੰਬਰ ਤੇ ਫੇਰ ਮਿੱਤਰੋ ਬਹੁਤ ਸ਼ੌਕੀਨ ਕੱਟੀ। ਕਿੰਨੀ ਕੁ ਉਮਰ ਦੀ ਹੋਣੀ ਹੈ ਜੀ ਇਹ ਵੀ?
ਇਹ ਵੀ ਸਵਾ ਕੁ ਸਾਲ ਦੀ ਹੋਊ।
ਸਵਾ ਕੁ ਸਾਲ ਦੀ, ਠੀਕ ਹੈ।
ਹਾਂਜੀ।
ਕੋਈ ਫੋਟ ਸਾਂਗ ਇਹਦੇ ਵੀ?
ਨਹੀਂ ਜੀ, ਚਾਰ ਹੀ ਥਣ ਆ ਜੀ।
ਓਕੇ, ਤੋਰੋ ਜੀ ਇਹਨੂੰ ਵੀ, ਤੋਰ ਕੇ ਦਿਖਾ ਦਿਓ।
ਹਾਂਜੀ। ਮੇਰਾ ਹੁਣ ਬਹੁਤ ਸੋਹਣੀ ਬਣਤਰ ਹੈ ਜੀ।
ਹਾਂ, ਸਿੰਗ ਬਹੁਤ ਕੁੰਡੇ ਬਣਾਊ ਹਨਾ?
ਹਾਂਜੀ, ਥੋੜਾ ਬੜਾ ਬਹੁਤ ਚੌੜਾ।
ਹੂੰ, ਪਤਾ ਲੱਗਦਾ ਪੁੜਿਆਂ ਦਾ।
ਹਾਂ।
ਹੈ, ਮੋੜ ਲਓ ਬਸ। ਸੋ ਦੋਸਤੋ, ਕਾਫੀ ਵੀਡੀਓ ਹੋਰ ਵੀ ਆਪਣੀਆਂ ਆਉਣਗੀਆਂ ਤੇ ਜਿਹੋ ਜਿਹਾ ਤੁਸੀਂ ਪਸ਼ੂ ਲੈਣਾ ਤਾਂ ਸਾਡੇ ਮਿੱਤਰੋ ਚੈਨਲ ਦੇ ਨਾਲ ਜੁੜੇ ਰਹੋ। ਰੇਟ ਕੀ ਕਰਤਾ ਜੀ ਇਹਦਾ ਵੀ?
ਇਹਦਾ ਵੀ 30,000 ਰੁਪਏ।
ਇਹਨਾਂ ਦੋਨਾਂ ਦਾ ਮਾਨਤਾਣੇ ਚੋਂ ਵੀ ਹੋ ਜੂ?
ਮਾਨਤਾਨ ਹੋ ਜਾਊਗਾ ਜੀ। ਹਾਂਜੀ।
ਮਾਨਤਾਨ ਤਾਂ ਸਾਰੀਆਂ ਚ ਹੋ ਜੂ।
ਮਾਨਤਾਨ ਸਾਰੀਆਂ ਚ ਹੋ ਜਾਊਗਾ।
ਤੇ ਨੰਬਰ ਬੋਲ ਦਿਓ ਜੀ।
ਨੰਬਰ ਹੈਗਾ ਆਪਣਾ 98882 ਜੀ।
98882।
74459 ਜੀ।
74459।
59 ਜੀ।
98882 74459 ਬਾਈ ਦਾ ਫੋਨ ਨੰਬਰ ਹੈ। ਸੋ ਸਾਰੇ ਵੀਰਾਂ ਦਾ ਧੰਨਵਾਦ।